ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਤੇ ਕਾਫੀ ਜ਼ਿਆਦਾ ਡਿਸਕਾਊਂਟ ਤੇ ਲੈ ਕੇ ਆਏ ਹਾਂ। ਜਿਹੜੀ ਅੱਜ ਵਾਲੀ ਵੀਡੀਓ ਤੁਸੀਂ ਦੇਖ ਸਕਦੇ ਹੋ, ਮੇਰੇ ਕੋਲ ਸਿਰਫ ਕੁੱਲੂ ਪੱਟੀ ਦੇ ਵਿੱਚ ਇਹੀ ਸੂਟ ਰਹਿ ਗਏ ਆ। 250 ਸੂਟ ਸੀਗਾ ਜਿਹੜਾ ਆਪਾਂ ਪਹਿਲਾਂ ਵੀਡੀਓ 'ਚ ਦਿਖਾਇਆ ਸੀਗਾ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਇੱਕ ਇੱਕ ਕਲਰ ਦੇ ਵਿੱਚ ਅਸੀਂ ਇਦਾਂ ਕਲਰ ਵਾਈਜ਼ ਹੀ ਲਗਾਇਆ ਹੋਇਆ। ਚਾਰ ਚਾਰ ਪੰਜ ਪੰਜ ਸੂਟ ਆਪਣੇ ਪਾਸ ਇਸ ਟਾਈਮ ਅਵੇਲੇਬਲ ਨੇ, ਇਹੀ ਸੂਟ ਨੇ ਬਸ, ਤੇ ਇਹ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਡਿਸਕਾਊਂਟ ਤੇ ਦੇ ਰਹੇ ਹਾਂ। ਪਹਿਲਾਂ ਆਪਣੇ ਕੋਲੇ 1000 ਦਾ ਸੂਟ ਹੁੰਦਾ ਸੀਗਾ। ਅਗਰ ਤੁਸੀਂ ਅੱਜ ਇੱਕ ਸੂਟ ਲੈਂਦੇ ਹੋ ਤਾਂ ਤੁਹਾਨੂੰ 900 ਪੇ ਕਰਨਾ ਪਏਗਾ। ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਤੁਹਾਨੂੰ 1800, ਸੌਰੀ, 1600 ਪੇ ਕਰਨਾ ਪਏਗਾ ਤੇ ਜੇ ਤੁਸੀਂ ਤਿੰਨ ਸੂਟ ਲੈਂਦੇ ਹੋ ਤਾਂ ਤੁਹਾਨੂੰ 2200 ਪੇ ਕਰਨਾ ਪਏਗਾ। ਸ਼ਿਪਿੰਗ ਚਾਰਜਸ ਸਭ ਦੇ ਅਲੱਗ ਰਹਿਣਗੇ ਜੀ। ਬਹੁਤ ਸੋਹਣੀ ਆਫਰ ਆ ਜਿਹੜੀ ਅਸੀਂ ਤੁਹਾਨੂੰ ਦਿੱਤੀ ਆ। ਤੁਸੀਂ ਜੇ ਤਿੰਨ ਸੂਟ ਲੈਂਦੇ ਹੋ, ਇੱਕ ਆਪਣੇ ਲਈ ਲੈ ਲਓ, ਇੱਕ ਆਪਣੇ ਕਿਸੇ ਰਿਸ਼ਤੇਦਾਰ ਲਈ ਲੈ ਲਓ, ਇਦਾਂ ਅਲੱਗ-ਅਲੱਗ ਲੈ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਜੀ, ਤੁਹਾਨੂੰ ਕਾਫੀ ਘੱਟ ਪ੍ਰਾਈਸ 'ਚ ਜਿਹੜੇ ਅਸੀਂ ਸੂਟ ਦੇ ਰਹੇ ਹਾਂ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ ਜੀ। ਸ਼ੁਰੂ ਕਰਦੇ ਹਾਂ ਅੱਜ ਦੇ ਸੂਟਾਂ ਤੋਂ। ਇਹ ਹੈਗੇ ਆ ਜੀ ਕੁੱਲੂ ਪੱਟੀ ਵਾਲੇ ਸੂਟ। ਸਿੰਗਲ ਸੂਟ 900 ਦਾ, ਠੀਕ ਹੈ, ਤੇ ਦੋ ਸੂਟ ਲਓਗੇ ਤਾਂ 1600 ਦੇ ਆ ਜੀ। ਜੇ ਤੁਸੀਂ ਤਿੰਨ ਸੂਟ ਲਓਗੇ ਤਾਂ 2200 ਦੇ ਆ। ਇਹ ਹੈਗਾ, ਮੈਂ ਤੁਹਾਨੂੰ ਇੱਕ ਸੂਟ ਪ੍ਰੋਪਰ ਖੋਲ ਕੇ ਦਿਖਾਨੀ ਆ ਤੇ ਬਾਕੀ ਸਾਰੇ ਸੂਟ ਨਹੀਂ ਖੋਲਾਂਗੇ। ਦੇਖੋ ਤੁਸੀਂ ਐਦਾਂ ਕਾਫੀ ਸਾਰੇ, ਮੈਨੂੰ ਇਹ ਲੰਮਾ ਸਾਰਾ ਸੂਟ ਖੋਲਣਾ ਪਏਗਾ, ਫਿਰ ਲਪੇਟਣਾ ਔਖਾ ਹੋ ਜਾਂਦਾ। ਇੱਕ ਸੂਟ ਦਿਖਾਉਂਦੇ ਆ ਜੀ ਪ੍ਰੋਪਰ। ਸਾਰੇ ਸੂਟ ਇਦਾਂ ਹੀ ਨੇ, ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਤੁਹਾਨੂੰ ਕਲਰ ਆਪਸ਼ਨ ਤੇ ਡਿਜ਼ਾਈਨ ਦਿਖਾਵਾਂਗੇ। ਸਾਰੀ ਵਿੰਟਰ ਕਲੈਕਸ਼ਨ ਦੇ ਵਿੱਚ ਆ ਜੀ ਜਿਹੜੇ ਸੂਟ ਅਸੀਂ ਤੁਹਾਨੂੰ ਇਹ ਦੇ ਰਹੇ ਹਾਂ। ਜਿਹੜਾ ਇਹ ਫਰੰਟ ਆ, ਸਾਰੇ ਫਰੰਟ ਦੇ ਵਿੱਚ ਹੀ ਇਦਾਂ ਬੂਟੀ ਰਹੇਗੀ, ਬਸ ਬੂਟੀ ਦੇ ਡਿਜ਼ਾਈਨ ਦਾ ਫਰਕ ਪੈ ਜਾਏਗਾ। ਅਲੱਗ-ਅਲੱਗ ਡਿਜ਼ਾਈਨ 'ਚ ਰਹੇਗੀ, ਬਟ ਸੰਘਣੀ ਇੰਨੀ ਹੀ ਬੂਟੀ ਰਹੇਗੀ ਤੇ ਨੀਚੇ ਬਣਿਆ ਹੋਏਗਾ ਜੀ ਘੇਰਾ। ਇਹ ਸਾਰੇ ਸੂਟਾਂ ਦੇ ਵਿੱਚ ਐਵੇਂ ਹੀ ਹੋਏਗਾ, ਬਸ ਬੂਟੀ ਦਾ ਡਿਜ਼ਾਈਨ ਫਰਕ ਪੈ ਜਾਏਗਾ ਡਿਜ਼ਾਈਨਿੰਗ ਦੇ ਵਿੱਚ ਤੇ ਘੇਰੇ ਦੀ ਡਿਜ਼ਾਈਨਿੰਗ ਦੇ ਵਿੱਚ ਫਰਕ ਪੈ ਜਾਏਗਾ। ਸਟੱਫ ਸੇਮ ਰਹੇਗਾ ਜੀ। ਤੇ ਇਹ ਹੈਗਾ ਜੀ ਬੈਕ ਦਾ ਪੱਲਾ ਪਲੇਨ, ਠੀਕ ਆ। ਇਹਦੇ ਵਿੱਚ ਇਹ ਸਲਵਾਰ ਹੈ ਜੀ, ਠੀਕ ਹੈ। ਇੱਥੇ ਤੱਕ ਆਪਣੀ ਸਲਵਾਰ, ਬਾਜੂ ਤੇ ਪੱਲਾ ਆ ਗਿਆ, ਠੀਕ। 5 ਮੀਟਰ ਦਾ ਸੂਟ ਆ ਪੂਰਾ ਤੇ ਇੱਥੇ ਤੋਂ ਸ਼ਾਲ ਸ਼ੁਰੂ ਹੋ ਜਾਂਦਾ। ਇਹ ਜਿਹੜੇ ਕੱਟ ਆ, ਉਰੇ ਤੁਸੀਂ ਇਹਨੂੰ ਕਟਿੰਗ ਕਰੋਗੇ, ਉਰੇ ਤੋਂ ਸ਼ਾਲ ਸ਼ੁਰੂ ਹੋ ਜਾਏਗਾ। ਇਹ ਪ੍ਰੋਪਰ ਸ਼ਾਲ ਹੈ ਜੀ, ਲੰਮਾ ਚੌੜਾ, ਐਦਾਂ ਕਾਫੀ ਜ਼ਿਆਦਾ ਲੰਮਾ ਚੌੜਾ ਜਿਹਾ ਤੁਹਾਨੂੰ ਇਹ ਸ਼ਾਲ ਮਿਲੇਗਾ। ਦੋ ਬਾਰਡਰ ਨੇ ਸ਼ਾਲ ਦੇ ਵਿੱਚ ਤੇ ਦੋ ਬਾਰਡਰ ਇਸ ਸਾਈਡ ਨੇ, ਠੀਕ ਹੈ। ਪ੍ਰੋਪਰ 2.5 ਮੀਟਰ ਦੀ ਲੈਂਥ ਦਾ ਇਹ ਸ਼ਾਲ ਆ ਤੇ ਬਾਕੀ ਇਹ ਬਾਜੂ ਆ ਗਈਆਂ ਜੀ, ਵਿੱਚ ਹੀ ਸਲਵਾਰ ਆ ਗਈ ਹੈ ਪਲੇਨ ਤੇ ਵਿੱਚ ਹੀ ਬੈਕ ਦਾ ਪੱਲਾ ਆ ਗਿਆ, ਠੀਕ ਹੈ। ਤੇ ਇਹ ਆ ਗਿਆ ਜੀ ਆਪਣਾ ਫਰੰਟ। ਇਦਾਂ ਦੀ ਲੁੱਕ ਦੇ ਸੂਟ ਰਹਿਣਗੇ ਜੀ ਸਾਰੇ। ਮੈਂ ਤੁਹਾਨੂੰ ਪ੍ਰੋਪਰ ਖੋਲ ਕੇ ਦਿਖਾਤਾ ਸੂਟ ਸਾਰਾ ਹੀ ਇਹ। ਤੇ ਹੁਣ ਮੈਂ ਤੁਹਾਨੂੰ ਇਹਦੇ ਵਿੱਚ ਕਲਰ ਤੇ ਡਿਜ਼ਾਈਨ ਦਵਾਂਗੇ ਜੀ। ਪ੍ਰਾਈਸ ਮੈਂ ਤੁਹਾਨੂੰ ਦੱਸਤਾ, ਸਿੰਗਲ ਸੂਟ 900 ਦਾ, ਦੋ ਸੂਟ 1800 ਦੇ ਆ ਤੇ ਤਿੰਨ ਸੂਟ ਮਿਲਣਗੇ ਜੀ 2200 ਦੇ। ਇਹ ਦੇਖੋ ਜੀ ਸੂਟ, ਨੈਕਸਟ ਕਲਰ, ਕਲਰ ਹੀ ਬਹੁਤ ਸੋਹਣਾ ਹੈ। ਸਾਰੇ ਦੇ ਵਿੱਚ ਸੇਮ ਹੀ ਸੰਘਣੀ ਬੂਟੀ ਰਹੇਗੀ, ਬੂਟੀ ਦੇ ਡਿਜ਼ਾਈਨਿੰਗ ਦਾ ਫਰਕ ਪੈ ਜਾਏਗਾ ਤੇ ਘੇਰੇ ਦੇ ਡਿਜ਼ਾਈਨ ਦਾ ਫਰਕ ਪੈ ਜਾਏਗਾ, ਠੀਕ ਹੈ। ਬਰੋਡ ਉਨਾ ਹੀ ਰਹੇਗਾ, ਚੌੜਾ ਘੇਰਾ ਉਨਾ ਹੀ ਰਹੇਗਾ, ਕਿਸੇ ਵਿੱਚ ਇੱਕ ਅੱਧੇ ਵਿੱਚ ਘੱਟ ਰਹੇਗਾ, ਬਾਕੀ ਸਾਰੇ ਚੌੜੇ ਹੀ ਰਹਿਣਗੇ। ਦੇਖੋ ਜੀ, ਕਲਰ ਹੀ ਬਹੁਤ ਸੋਹਣੇ ਸੋਹਣੇ ਜਿਹੇ। ਪਹਿਲਾਂ ਤਾਂ ਇਹ ਬਹੁਤ ਵੱਡਾ ਆਫਰ ਆ, ਤੁਸੀਂ ਜਲਦੀ ਜਲਦੀ ਇਹਨਾਂ ਦੀ ਬੁਕਿੰਗ ਕਰਾ ਸਕਦੇ ਹੋ। ਇੱਦਾਂ ਰਹਿਣਗੇ ਸੂਟ ਸਾਰੇ ਇਹ। ਦੇਖੋ, ਇੱਕੋ ਹੀ ਕਲਰ ਦੇ ਵਿੱਚ, ਹੁਣ ਇਸੇ ਕਲਰ ਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਤਰ੍ਹਾਂ ਦਾ ਡਿਜ਼ਾਈਨ ਦੇਣਾ, ਠੀਕ ਹੈ। ਸੇਮ ਹੀ ਕਲਰ ਹੈ ਜੀ, ਇੱਕ ਡਿਜ਼ਾਈਨ ਤਾਂ ਇਹ ਵਾਲਾ ਆ ਗਿਆ, ਦੂਜਾ ਡਿਜ਼ਾਈਨ ਇਹ ਚੌਰਸ ਵਾਲਾ ਆ ਗਿਆ ਤੇ ਜਿਹੜਾ ਤੀਜਾ ਡਿਜ਼ਾਈਨ ਆ ਉਹ ਵੀ ਸੇਮ ਹੀ ਹੈ ਜਿਹੜਾ ਫਰਸਟ ਵਾਲਾ ਸੀਗਾ। ਇਹ ਵਾਲਾ ਦਿਖਾਇਆ ਫਰਸਟ ਵਾਲਾ, ਸੇਮ ਡਿਜ਼ਾਈਨ ਆ ਉਹਦੇ ਨਾਲ ਦਾ, ਤੇ ਇਹ ਵਾਲਾ ਵੀ ਸੇਮ ਹੈ ਜੀ। ਤਿੰਨ ਆਪਣੇ ਕੋਲ ਸੇਮ ਸੂਟ ਨੇ ਇੱਕੋ ਹੀ ਕਲਰ ਦੇ ਵਿੱਚ, ਠੀਕ ਹੈ, ਤੇ ਇੱਕ ਦਾ ਡਿਜ਼ਾਈਨ ਦਾ ਫਰਕ ਹੈ। ਬਹੁਤ ਸੋਹਣੇ ਜਿਹੇ ਸੂਟ ਨੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਕਿੱਦਾਂ ਲੱਗੇ ਸਾਰੇ ਸੂਟ, ਤੇ ਬੁਕਿੰਗ ਐਡਵਾਂਸ ਰਹੇਗੀ ਜੀ ਸਾਰੇ ਸੂਟਾਂ ਦੀ। ਨੈਕਸਟ ਦਿਖਾਉਂਦੇ ਆ। ਕਲਰ ਦੇਖੋ ਪਹਿਲਾਂ ਤਾਂ, ਬਹੁਤ ਪਿਆਰਾ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਆ। ਜਿਹੜਾ ਉੱਪਰ ਜਿਹੜਾ ਮਤਲਬ ਇਹ ਵੀਵਿੰਗ ਵਾਲਾ ਕੰਮ ਹੋਇਆ ਹੋਇਆ ਕੁੱਲੂ ਪੱਟੀ ਵਾਲਾ, ਇਹ ਵੀ ਕਲਰ ਬਹੁਤ ਸੋਹਣਾ ਲੱਗਦਾ ਹੈ। ਉੱਪਰ ਨੇਵੀ ਬਲੂ ਤੇ ਰੈੱਡ ਮੈਰੂਨ ਦਾ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਲੱਗਿਆ ਹੋਇਆ। ਇਹ ਹੈਗਾ ਜੀ ਇਹਦਾ ਨੈਕਸਟ ਡਿਜ਼ਾਈਨ, ਸੇਮ ਹੀ ਕਲਰ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਦੋ ਹੀ ਡਿਜ਼ਾਈਨ ਮਿਲਣਗੇ, ਦੋ ਹੀ ਸੂਟ ਨੇ ਆਪਣੇ ਕੋਲ ਇਸ ਕਲਰ ਦੇ ਵਿੱਚ, ਤੇ ਪ੍ਰਾਈਸ ਤਾਂ ਸੇਮ ਹੀ ਆ ਸਾਰੇ ਸੂਟਾਂ ਦਾ। ਨੈਕਸਟ ਆ ਗਿਆ ਜੀ ਮੈਰੂਨ ਸ਼ੇਡ, ਬਹੁਤ ਸੋਹਣਾ ਮੈਰੂਨ ਕਲਰ। ਇੱਦਾਂ ਰਹੇਗੀ ਜੀ ਡਿਜ਼ਾਈਨਿੰਗ, ਠੀਕ ਹੈ। ਘੇਰਾ ਬਹੁਤ ਸੋਹਣਾ ਜਿਹਾ ਬਣਿਆ ਹੋਇਆ, ਸੇਮ ਹੀ ਡਿਜ਼ਾਈਨਿੰਗ ਦੇ ਵਿੱਚ ਘੇਰੇ ਦਾ ਫਰਕ ਆ ਜਾਏਗਾ ਇੱਦਾਂ। ਇਹਦੇ ਕਲਰਾਂ ਦਾ ਵੀ ਫਰਕ ਹੈ, ਹਲਕਾ ਜਿਹਾ ਘੇਰੇ ਦਾ ਵੀ ਫਰਕ ਹੈ।
ਇਹ ਸੂਟ ਸੇਮ ਡਿਜ਼ਾਈਨ ਦੇ ਵਿੱਚ ਆ, ਸੇਮ ਕਲਰ ਦੇ ਵਿੱਚ ਆ। ਇਹ ਵਾਲਾ ਸੂਟ ਜਿਹੜਾ ਨੀਚੇ ਦਿਖਾਇਆ, ਸੇਮ ਉਹ ਘੇਰੇ ਦੇ ਵਿੱਚ ਹੈ। ਇਹ ਦੋ ਦੋ ਸੂਟ ਨੇ ਸੇਮ ਡਿਜ਼ਾਈਨ ਦੇ ਵਿੱਚ। ਤੁਸੀਂ ਕੋਈ ਵੀ ਦੋ ਕਲਰ ਲੈ ਸਕਦੇ ਹੋ, ਤਿੰਨ ਕਲਰ ਲੈ ਸਕਦੇ ਹੋ, ਤੁਹਾਡੀ ਚੁਆਇਸ ਆ। ਇਹ ਨਹੀਂ ਹੈਗਾ ਕਿ ਜੇ ਤੁਸੀਂ ਦੋ ਸੂਟ ਲੈਣੇ ਤਾਂ ਤੁਸੀਂ ਸੇਮ ਕਲਰ ਦੇ ਲੈਣੇ ਆ, ਇੱਦਾਂ ਨਹੀਂ ਹੋਏਗਾ। ਤੁਸੀਂ ਜਿਹੜੇ ਵੀ ਤੁਹਾਨੂੰ ਦੋ ਸੂਟ ਪਸੰਦ ਆਉਂਦੇ ਆ, ਤੁਸੀਂ ਲੈ ਸਕਦੇ ਹੋ। ਦੋ ਸੂਟ ਤੁਹਾਨੂੰ 1800 ਦੇ, ਸੌਰੀ, 1600 ਦੇ ਪੈਣਗੇ ਜੀ। ਸਿੰਗਲ ਸੂਟ 1800 ਦਾ ਪਏਗਾ, ਤਿੰਨ ਸੂਟ 2200 ਦੇ। ਮਤਲਬ ਜੇ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਤੁਹਾਨੂੰ 8-800 ਦਾ ਸੂਟ ਪੈ ਜਾਏਗਾ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਜੇ ਤੁਸੀਂ ਤਿੰਨ ਸੂਟ ਲੈਂਦੇ ਹੋ ਤਾਂ ਤੁਹਾਨੂੰ 750 ਤੋਂ ਵੀ ਘੱਟ ਸੂਟ ਪੈ ਜਾਏਗਾ ਜੀ। ਬਹੁਤ ਸੋਹਣਾ ਸੂਟ ਹੈ ਇਹ ਵੀ, ਠੀਕ ਹੈ। ਕਲਰ ਦੇਖੋ ਕਿੰਨਾ ਸੋਹਣਾ ਹੈ। ਦੇਖੋ ਜੀ, ਸੇਮ ਦੇ ਵਿੱਚ ਹੀ ਇਹ ਆਪਣੇ ਪਾਸ ਦੋ ਡਿਜ਼ਾਈਨ ਸੇਮ ਨੇ ਤੇ ਸੇਮ ਕਲਰ ਦੇ ਵਿੱਚ ਤੀਜਾ ਡਿਜ਼ਾਈਨ ਇਹ ਵਾਲਾ ਹੈ। ਇੱਕੋ ਹੀ ਕਲਰ ਦੇ ਵਿੱਚ ਕਾਫੀ ਸਾਰੇ ਡਿਜ਼ਾਈਨ ਨੇ, ਬਸ ਇਹ ਸਟਾਕ ਕਲੀਅਰ ਆ, ਤੁਸੀਂ ਜਲਦੀ ਜਲਦੀ ਬੁਕਿੰਗ ਕਰਾ ਸਕਦੇ ਹੋ। 1000 ਵਾਲਾ ਸੂਟ ਹੈ ਜੀ ਇਹ, ਤੁਸੀਂ ਮੇਰੀ ਵੀਡੀਓ 'ਚ ਅਕਸਰ ਦੇਖਦੇ ਰਹਿੰਦੇ ਹੋ। 1000 ਦਾ ਸੂਟ ਆ ਇਹ, ਹੈਗਾ ਹੁਣ ਸਟਾਕ ਕਲੀਅਰ। ਨੈਕਸਟ ਆ ਗਿਆ ਜੀ ਥੋੜਾ ਜਿਹਾ ਇੱਕ ਮਰਜੈਂਟਾ ਸ਼ੇਡ ਦੇ ਉੱਪਰ, ਨਾ ਹੀ ਇਹ ਮਰਜੈਂਟਾ ਕਲਰ ਆ, ਬਹੁਤ ਸੋਹਣਾ ਜਿਹਾ ਸ਼ੇਡ ਆ, ਠੀਕ ਹੈ ਜੀ। ਇਹਦੇ ਵਿੱਚ ਸੇਮ ਦੇ ਵਿੱਚ ਹੀ ਤੁਹਾਨੂੰ ਇੱਕ ਇਹ ਵਾਲਾ ਸੂਟ ਮਿਲ ਜਾਏਗਾ, ਸੇਮ ਦੇ ਵਿੱਚ ਹੀ, ਸੇਮ ਕਲਰ ਆ, ਸੇਮ ਡਿਜ਼ਾਈਨ। ਇਹ ਸੇਮ ਹੀ ਨੇ ਜੀ ਸਾਰੇ, ਤਾਂ ਹੀ ਮੈਂ ਖੋਲ੍ਹੇ ਨਹੀਂ ਹੈਗੇ। ਤਿੰਨੋਂ ਹੀ ਸੂਟ ਸੇਮ ਡਿਜ਼ਾਈਨ ਦੇ ਆ, ਇੱਕੋ ਹੀ ਕਲਰ ਦੇ ਵਿੱਚ, ਤੇ ਇੱਕ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ। ਵੈਸੇ ਡਿਜ਼ਾਈਨਿੰਗ ਦਾ ਤਾਂ ਕੋਈ ਖਾਸ ਰੌਲਾ ਹੋਣਾ ਨਹੀਂ ਚਾਹੀਦਾ, ਕਿਉਂਕਿ ਮਾੜਾ ਮੋਟਾ ਜਿਹਾ ਫਰਕ ਹੈ। ਬਸ ਤੁਸੀਂ ਕਲਰ ਦੇਖ ਲਓ, ਮੇਨ ਕਲਰ ਹੁੰਦੇ ਆ ਵੀ ਸਾਡੇ ਪਾਸ ਇਸ ਕਲਰ ਦਾ ਸੂਟ ਹੈ, ਅਸੀਂ ਇਹ ਸੂਟ ਜ਼ਿਆਦਾ ਸਾਨੂੰ ਕਲਰ ਪਸੰਦ ਆ, ਕਿਉਂਕਿ ਡਿਜ਼ਾਈਨਿੰਗ ਤਾਂ ਸਿਮਲਰ ਜਿਹੀ ਹੋਆ, ਮਾੜਾ ਮੋਟਾ ਜਿਹਾ, ਕੋਈ ਖਾਸ ਫਰਕ ਨਹੀਂ ਹੈਗਾ। ਨੈਕਸਟ ਦਿਖਾਉਂਦੇ ਆ, ਕਲਰ ਹੀ ਬਹੁਤ ਸੋਹਣਾ ਹੈ। ਜਾਂ ਤਾਂ ਇਹਨੂੰ ਡਾਰਕ ਮੈਰੂਨ ਕਹਿ ਸਕਦੇ ਹੋ ਜਾਂ ਮੈਰੂਨ ਵਾਈਨ ਕਹਿ ਸਕਦੇ ਹੋ। ਬਹੁਤ ਸੋਹਣਾ ਕਲਰ ਆ ਜੀ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਡਿਜ਼ਾਈਨ ਆ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਦੇਣੇ ਨੇ ਕਾਫੀ ਸਾਰੇ ਸੂਟ ਸੇਮ ਹੀ ਡਿਜ਼ਾਈਨ ਦੇ ਵਿੱਚ। ਇਹ ਸੇਮ ਹੀ ਡਿਜ਼ਾਈਨ 'ਚ ਨੇ ਸਾਰੇ, ਇਹਦਾ ਡਿਜ਼ਾਈਨ ਥੋੜਾ ਜਿਹਾ ਫਰਕ ਹੈ। ਇਹ ਦੇਖੋ, ਇਹਦੀ ਬੂਟੀ ਇੱਦਾਂ ਆਏਗੀ, ਇਹਦੀ ਬੂਟੀ ਇੱਦਾਂ ਤੇ ਘੇਰਾ ਐਵੇਂ ਆਏਗਾ। ਤੇ ਤਿੰਨ ਸੂਟ ਹੈਗੇ ਨੇ ਜੀ ਸੇਮ ਡਿਜ਼ਾਈਨ ਦੇ, ਤਿੰਨ ਸੂਟ ਸੇਮ ਡਿਜ਼ਾਈਨ ਦੇ ਆ, ਚੌਥੇ ਦਾ ਡਿਜ਼ਾਈਨ ਨੂੰ ਫਰਕ ਆ, ਕਲਰ ਸੇਮ ਆ।
ਨੈਕਸਟ ਦਿਖਾਉਂਦੇ ਆ ਤੁਹਾਨੂੰ ਬੋਟਲ ਗ੍ਰੀਨ ਕਲਰ, ਬਹੁਤ ਸੋਹਣਾ ਸ਼ੇਡ ਆ ਜੀ, ਡਿਜ਼ਾਈਨਿੰਗ ਬਹੁਤ ਪਿਆਰੀ ਆ। 900 ਦਾ ਇੱਕ ਸੂਟ ਮਿਲੇਗਾ, 1600 ਦੇ ਦੋ ਸੂਟ ਮਿਲਣਗੇ ਜੀ, ਠੀਕ ਹੈ, 2200 ਦੇ ਮਿਲਣਗੇ ਤਿੰਨ ਸੂਟ। ਹੁਣ ਤੁਸੀਂ ਜਲਦੀ ਜਲਦੀ ਦੇਖ ਲਓ, ਤੁਸੀਂ ਦੋ ਸੂਟ ਲੈਣੇ ਆ ਜਾਂ ਤਿੰਨ ਸੂਟ ਲੈਣੇ ਆ। ਸਿੰਗਲ ਸੂਟ 900 ਦਾ, 1000 ਵਾਲਾ ਸੂਟ ਆ, ਠੀਕ ਹੈ ਜੀ, 1000 ਵਾਲਾ ਸੂਟ ਆ। ਸੇਮ ਹੀ ਕਲਰ ਦੇ ਵਿੱਚ ਇਹ ਤਿੰਨ ਡਿਜ਼ਾਈਨ ਨੇ, ਤਿੰਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਆ। ਤੇ ਲੁੱਕ ਮੈਂ ਤੁਹਾਨੂੰ ਦਿਖਾਤੀ ਆ ਜੀ, ਇੱਦਾਂ ਰਹੇਗਾ ਸਾਰੇ ਸੂਟਾਂ ਦਾ ਫਰੰਟ। ਸਾਰੇ ਸੂਟ ਇੰਨੀ ਸੰਘਣੀ ਬੂਟੀ ਦੇ ਰਹਿਣਗੇ, ਬਾਰਡਰ ਬਣਿਆ ਹੋਇਆ, ਇਹੀ ਬਾਰਡਰ ਸਾਰਿਆਂ ਤੇ, ਕਿਸੇ ਤੇ ਡਿਜ਼ਾਈਨਿੰਗ ਦਾ ਫਰਕ ਹੈ ਜੀ। ਬਰੋਡ ਇੰਨਾ ਹੀ ਰਹੇਗਾ, ਹਲਕਾ ਫੁਲਕਾ ਕਿਸੇ 'ਚ ਬਰੋਡ ਘੱਟ ਜਾਏਗਾ। ਪ੍ਰੋਪਰ ਸ਼ਾਲ ਦੇ ਨਾਲ ਰਹਿਣਗੇ ਸੂਟ, ਪਲੇਨ ਸਲਵਾਰ ਆ, ਬੈਕ ਸਾਈਡ ਵੀ ਪਲੇਨ ਕੱਪੜਾ ਤੇ ਗਰਮ ਸਟੱਫ ਆ, ਬੂਰ ਬਾਰ ਆਉਣ ਦਾ ਉੱਪਰ ਕੋਈ ਚਾਂਸ ਨਹੀਂ ਹੈਗਾ। ਬਹੁਤ ਸੋਹਣਾ ਸਟੱਫ ਆ, ਕੁੱਲੂ ਪੱਟੀ ਦੇ ਸੂਟ ਨੇ ਜੀ। ਇਹ ਸ਼ਾਲ ਆ ਨਾਲ, ਲੰਮਾ ਚੌੜਾ ਸ਼ਾਲ ਵੀ, ਇਹ ਨਹੀਂ ਹੈਗਾ ਵੀ ਸਟਾਲ ਆ, ਪੂਰਾ ਸ਼ਾਲ ਆ। ਕੱਲ੍ਹ ਨੂੰ ਜੇ ਕਿਸੇ ਨੇ ਸ਼ਾਲ ਵੀ ਨਹੀਂ ਲੈਣਾ ਤਾਂ ਤੁਸੀਂ ਇਹਦੀ ਵੀ ਸ਼ਰਟ ਬਣਾ ਸਕਦੇ ਹੋ ਈਜ਼ੀਲੀ, ਠੀਕ ਹੈ ਜੀ। ਕਈ ਵਾਰੀ ਹੁੰਦਾ ਕਿ ਅਸੀਂ ਸ਼ਾਲ ਨਹੀਂ ਲੈ ਸਕਦੇ, ਸਾਨੂੰ ਤਾਂ ਦੁਪੱਟੇ ਬਹੁਤ ਸਾਰੇ ਤਰ੍ਹਾਂ ਨਾਲ ਵਾਹ ਪੈਂਦਾ ਏ, ਕਿਸੇ ਨੂੰ ਸ਼ਾਲ ਪਸੰਦ ਹੈ, ਕਿਸੇ ਨੂੰ ਦੁਪੱਟੇ ਪਸੰਦ ਆ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਆਫਰ ਤੁਹਾਨੂੰ ਕਿੱਦਾਂ ਲੱਗਿਆ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਹੁਣ ਤੁਹਾਨੂੰ ਕਾਫੀ ਸਾਰੇ ਆਫਰ ਦੇਣੇ ਆ। Thank you so much, thank you.